ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸਾਡੇ ਖਾਸ ਪ੍ਰੋਗਰਾਮ ਸਿਆਸੀ ਝਰੋਖੇ ਦੇ ਵਿੱਚ ਤੇ ਅਸੀਂ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਕਿਸੇ ਨਾ ਕਿਸੇ ਲੋਕ ਸਭਾ ਹਲਕੇ ਦੀ ਪੂਰੀ ਜਾਣਕਾਰੀ ਦੇਵਾਂਗੇ, ਇਤਿਹਾਸਕ ਘਟਨਾਵਾਂ ਦੀ ਜਾਣਕਾਰੀ ਦੇਵਾਂਗੇ ਔਰ ਕਿਸੇ ਨਾ ਕਿਸੇ ਵਿਧਾਨ ਸਭਾ ਹਲਕੇ ਤੇ ਇਸ ਪ੍ਰੋਗਰਾਮ ਦੇ ਵਿੱਚ ਨਜ਼ਰਸਾਨੀ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਨੇ ਪੰਜਾਬ ਦੀ ਸਿਆਸਤ ਨੂੰ ਬਦਲਿਆ, ਪੰਥਕ ਸਿਆਸਤ ਨੂੰ ਬਦਲਿਆ, ਲੀਡਰਸ਼ਿਪ ਨੂੰ ਬਦਲਿਆ ਔਰ ਬਦਲੀ ਹੋਈ ਲੀਡਰਸ਼ਿਪ ਨੇ ਪੰਜਾਬ ਦੀ ਤਕਦੀਰ ਨੂੰ ਬਦਲਣ ਦਾ ਕੰਮ ਕੀਤਾ ਔਰ ਆਪੋ ਆਪਣੀਆਂ ਪਾਰਟੀਆਂ ਨੂੰ ਨਵੇਂ ਮਕਾਮ ਤੇ ਲੈ ਕੇ ਜਾਣ ਦਾ ਕੰਮ ਕੀਤਾ। ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਅਹਿਮ ਸੀਟ ਦਾ, ਜਿਸ ਤੇ ਅੱਜ ਪੂਰੇ ਪੰਜਾਬ ਦੀ ਨਜ਼ਰ ਹੈ। ਪੂਰਾ ਪੰਜਾਬ ਉਸ ਸੀਟ ਤੇ ਟੇਕ ਲਗਾਈ ਬੈਠਾ ਹੋਇਆ ਕਿ ਉਸ ਸੀਟ ਦਾ ਨਤੀਜਾ ਕੀ ਹੋਵੇਗਾ। ਹਾਲਾਂਕਿ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ। ਉਮੀਦ ਮੁਤਾਬਕ ਕਿਹਾ ਜਾ ਰਿਹਾ ਸੀ ਕਿ ਹਰਿਆਣਾ ਦੇ ਨਾਲ ਹੀ ਪੰਜਾਬ ਦੀਆਂ ਜਿਮਨੀ ਚੋਣਾਂ ਹੋਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਲਈ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਹੈਗੀਆਂ ਪੈਂਡਿੰਗ ਨੇ ਔਰ ਇਸ ਸਾਲ ਦੇ ਅਖੀਰ ਤੱਕ ਇਹ ਜਿਮਨੀ ਚੋਣਾਂ ਹੋ ਸਕਦੀਆਂ ਨੇ। ਗਿੱਦੜਬਾਹਾ ਸੀਟ ਤੇ ਅੱਜ ਜ਼ਿਕਰ ਕਰਾਂਗੇ ਇਸ ਪਹਿਲੇ ਐਪੀਸੋਡ ਦੇ ਵਿੱਚ ਕਿ ਗਿੱਦੜਬਾਹਾ ਸੀਟ ਪੰਜਾਬ ਦੇ ਸਿਆਸੀ ਝਰੋਖੇ ਦੇ ਵਿੱਚ ਅਹਿਮੀਅਤ ਕਿਵੇਂ ਰੱਖਦੀ ਹੈ, ਇਸ ਦੀ ਭੂਗੋਲਿਕ ਸਥਿਤੀ ਕੀ ਹੈ, ਇਸ ਦੀ ਰਾਜਨੀਤਿਕ ਸਥਿਤੀ ਕੀ ਹੈ ਔਰ ਉੱਥੋਂ ਦੇ ਵੋਟਰਾਂ ਦਾ ਮਨ ਕਿਸ ਪਾਰਟੀ ਦੇ ਲਈ ਹਮੇਸ਼ਾ ਰੁੱਝਦਾ ਰਿਹਾ ਔਰ ਕਿਹੜੀ ਪਾਰਟੀ ਉਹ ਸੀ ਜਿਸ ਨੇ ਇਸ ਗਿੱਦੜਬਾਹਾ ਹਲਕੇ ਤੋਂ ਆਪਣੇ ਆਵਾਜ਼ ਬੁਲੰਦ ਕੀਤੀ। ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਅਕਾਲੀ ਦਲ ਦਾ ਬਾਈਕਾਟ ਸੀ ਤਾਂ ਉਦੋਂ ਰਘਵੀਰ ਸਿੰਘ ਪ੍ਰਧਾਨ, ਜਿਹੜੇ ਪ੍ਰਧਾਨ ਦੇ ਨਾਮ ਨਾਲ ਜਾਣੇ ਜਾਂਦੇ ਸੀ, ਉਹ ਉਸ ਸੀਟ ਤੋਂ, ਜਿਹੜੀ ਅਕਾਲੀ ਦਲ ਦੀ ਪੁਸ਼ਤੈਨੀ ਸੀਟ ਸੀ, ਉੱਥੋਂ ਬਤੌਰ ਕਾਂਗਰਸ ਦੀ ਟਿਕਟ ਤੇ ਐਮਐਲਏ ਬਣਦੇ ਨੇ। ਪਰ ਉੱਨੀ ਸੌ ਪਚਾਨਵੇਂ ਦੇ ਵਿੱਚ ਅਸ਼ੋਕ ਧੀਰ ਕੁੱਟਮਾਰ ਮਾਮਲੇ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਤੇ ਉਹਨਾਂ ਦੀ ਵਿਧਾਨ ਸਭਾ ਦੀ ਮੈਂਬਰਸ਼ਿਪ ਚਲੀ ਜਾਂਦੀ ਹੈ। ਉੱਨੀ ਸੌ ਸਤਾਹਠ ਦੇ ਵਿੱਚ ਇਹ ਹਲਕਾ ਬਣਿਆ ਸੀ। ਉੱਨੀ ਸੌ ਉਣਹੱਤਰ ਤੋਂ ਬਾਅਦ ਲਗਾਤਾਰ ਉੱਨੀ ਸੌ ਪਚਾਸੀ ਤੱਕ ਪ੍ਰਕਾਸ਼ ਸਿੰਘ ਬਾਦਲ ਲਗਾਤਾਰ ਪੰਜ ਵਾਰ ਇੱਥੋਂ ਵਿਧਾਇਕ ਚੁਣੇ ਗਏ। ਹੁਣ ਵੀ ਪੰਜਾਬ ਉਸੇ ਮੁਕਾਮ ਤੇ ਖੜਾ ਹੈ, ਪਾਰਟੀਆਂ ਉਸੇ ਮੁਕਾਮ ਤੇ ਖੜੀਆਂ ਨੇ, ਤਮਾਮ ਚਰਚਾ ਜਿਹੜੀ ਹੈਗੀ ਹੈ ਉਸੇ ਮੁਕਾਮ ਤੇ ਖੜੀ ਹੈ। ਤਾਂ ਲਗਾਤਾਰ ਅਸੀਂ ਕੋਸ਼ਿਸ਼ ਹੈ ਇਸ ਖਾਸ ਪ੍ਰੋਗਰਾਮ ਦੇ ਜ਼ਰੀਏ ਕਿ ਇਸ ਪੂਰੇ ਹਲਕੇ ਦੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ। ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਅਕਾਲੀ ਦਲ ਦਾ ਬਾਈਕਾਟ ਸੀ, ਰਘਬੀਰ ਸਿੰਘ ਪ੍ਰਧਾਨ ਕਾਂਗਰਸ ਦੀ ਟਿਕਟ ਤੋਂ ਚੋਣ ਲੜਦੇ ਨੇ ਔਰ ਇੱਥੋਂ ਦੇ ਐਮਐਲਏ ਬਣਦੇ ਨੇ, ਵਿਧਾਇਕ ਬਣਦੇ ਨੇ। ਉੱਨੀ ਸੌ ਪਚਾਨਵੇਂ ਦੇ ਵਿੱਚ ਅਸ਼ੋਕ ਧੀਰ ਮਾਮਲੇ ਦੇ ਵਿੱਚ ਉਹਨਾਂ ਤੇ ਕੁੱਟਮਾਰ ਦੇ ਇਲਜ਼ਾਮ ਲੱਗਦੇ ਨੇ ਔਰ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਤੇ ਸਜ਼ਾ ਸੁਣਾਉਣ ਦੇ ਚੱਲਦਿਆਂ ਉਹਨਾਂ ਦੀ ਮੈਂਬਰਸ਼ਿਪ ਜਦੋਂ ਰੱਦ ਹੋ ਜਾਂਦੀ ਹੈ ਤਾਂ ਪੰਜਾਬ ਦੇ ਸਾਹਮਣੇ ਜਿਮਨੀ ਚੋਣ ਆ ਜਾਂਦੀ ਹੈ। ਅਕਾਲੀ ਦਲ ਲਈ ਇਹ ਜਿਮਨੀ ਚੋਣ ਕਾਫੀ ਅਹਿਮ ਸੀ, ਕਿਉਂਕਿ ਅਕਾਲੀ ਦਲ ਉਸ ਸਮੇਂ ਬਾਈਕਾਟ ਦੇ ਕਾਰਨ ਪੰਜਾਬ ਦੀ ਸੱਤਾ ਤੋਂ ਔਰ ਪੰਜਾਬ ਦੇ ਵਿਰੋਧੀ ਧਿਰ ਦੇ ਵਿੱਚੋਂ ਵੀ ਗਾਇਬ ਸੀ। ਬਹੁਤ ਸਾਰੇ ਹਾਲਾਂਕਿ ਉਸ ਵੇਲੇ ਜਿਹੜੇ ਹੈਗੇ ਨੇ ਆਜ਼ਾਦ ਉਮੀਦਵਾਰ ਜ਼ਰੂਰ ਜਿੱਤੇ ਔਰ ਆਜ਼ਾਦ ਉਮੀਦਵਾਰ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਦੀ ਸਿਆਸਤ ਕਾਫੀ ਬਦਲੀ ਸੀ, ਪਰ ਕਾਫੀ ਅਹਿਮ ਸੀ ਕਿ ਜਦੋਂ ਇਹ ਜਿਮਨੀ ਚੋਣ ਆਵੇ ਤਾਂ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਆਪਣਾ ਕਿਸ ਤਰੀਕੇ ਦਾ ਪ੍ਰਦਰਸ਼ਨ ਕਰੇਗਾ। ਸਭ ਦੀਆਂ ਨਜ਼ਰਾਂ ਗਿੱਦੜਬਾਹਾ ਸੀਟ ਤੇ ਸੀ। ਗਿੱਦੜਬਾਹਾ ਸੀਟ ਪੂਰਨ ਤੌਰ ਤੇ ਜਿਹੜੀ ਹੈ ਉਹ ਪੇਂਡੂ ਹਲਕੇ ਦੇ ਨਾਲ ਸੰਬੰਧਿਤ ਹੈ। ਪੇਂਡੂ ਹਲਕਾ ਜਿਹੜਾ ਹੈਗਾ ਪੂਰੀ ਇਸ ਦੀ ਰਹਿਨਮਾਈ ਕਰਦਾ ਹੈਗਾ। ਜ਼ਿਆਦਾਤਰ ਪੇਂਡੂ ਪਿਛੋਕੜ ਵਾਲੇ ਲੋਕ ਜਿਹੜੇ ਹੈਗੇ ਨੇ ਇੱਥੋਂ ਦੇ ਵੋਟਰ ਨੇ।
ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਗਿੱਦੜਬਾਹਾ ਦੀ ਜਿਮਨੀ ਚੋਣ ਹੁੰਦੀ ਹੈ ਤਾਂ ਇਸ ਜਿਮਨੀ ਚੋਣ ਦੇ ਵਿੱਚ ਅਸ਼ੋਕ ਧੀਰ ਕੁੱਟਮਾਰ ਮਾਮਲੇ ਦੇ ਵਿੱਚ ਜਦੋਂ ਅਸਤੀਫਾ ਰਘਬੀਰ ਸਿੰਘ ਪ੍ਰਧਾਨ ਦਾ ਹੋ ਜਾਂਦਾ ਹੈ ਤਾਂ ਉਹਨਾਂ ਦੇ ਵੱਲੋਂ ਦੀਪਕ ਕੁਮਾਰ ਗਰਗ ਜਿਹੜੇ ਉਹਨਾਂ ਦੇ ਸੁਪੁੱਤਰ ਸੀ, ਉਹ ਕਾਂਗਰਸ ਦੀ ਟਿਕਟ ਤੋਂ ਚੋਣ ਲੜਦੇ ਨੇ। ਤੇ ਦੂਜੇ ਪਾਸੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਤੌਰ ਫਾਈਨਾਂਸ ਮਿਨਿਸਟਰ ਬਣਨ ਵਾਲੇ ਮਨਪ੍ਰੀਤ ਸਿੰਘ ਬਾਦਲ ਇਸ ਸੀਟ ਤੋਂ ਆਪਣਾ ਸਿਆਸੀ ਆਗਾਜ਼ ਕਰਦੇ ਨੇ। ਸਿਆਸੀ ਆਗਾਜ਼ ਹੁੰਦਾ ਮਨਪ੍ਰੀਤ ਸਿੰਘ ਬਾਦਲ ਦਾ ਔਰ ਉਸ ਸਮੇਂ ਕਿਹਾ ਜਾਂਦਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਉੱਤਰਾਧਿਕਾਰੀ ਤੌਰ ਤੇ ਮਨਪ੍ਰੀਤ ਸਿੰਘ ਬਾਦਲ ਨੂੰ ਚੁਣ ਲਿਆ ਹੈ ਔਰ ਇਹ ਆਮ ਚਰਚਾ ਸੀ ਕਿ ਬਾਦਲ ਪਰਿਵਾਰ ਦੀ ਰਾਜਨੀਤੀ ਨੂੰ ਅੱਗੇ ਹੁਣ ਮਨਪ੍ਰੀਤ ਬਾਦਲ ਵਧਾਉਣਗੇ। ਹਾਲਾਂਕਿ ਕਾਫੀ ਸਾਰੀਆਂ ਇੰਟਰਵਿਊਜ਼ ਹੋਈਆਂ ਜਿਨ੍ਹਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੇ ਪਿਤਾ ਸਰਦਾਰ ਗੁਰਦਾਸ ਸਿੰਘ ਬਾਦਲ ਜਿਹੜੇ ਹੈਗੇ ਨੇ ਲਗਾਤਾਰ ਕਹਿੰਦੇ ਨਜ਼ਰ ਆਏ ਸੀ ਕਿ ਉਹਨਾਂ ਦੇ ਬੇਟੇ ਨੂੰ ਰਾਜਨੀਤੀ ਦਾ ਕੋਈ ਸ਼ੌਂਕ ਨਹੀਂ ਸੀ। ਉਹ ਆਪਣੇ ਪਿਤਾ ਨੂੰ ਲਗਾਤਾਰ ਕਹਿੰਦੇ ਸਨ ਕਿ ਉਹ ਟੀਚਰ ਬਣਨਾ ਚਾਹੁੰਦੇ ਨੇ, ਪ੍ਰੋਫੈਸਰ ਬਣਨਾ ਚਾਹੁੰਦੇ ਨੇ ਔਰ ਕਿਸੇ ਕਾਲਜ ਦੇ ਵਿੱਚ ਜਾ ਕੇ ਉਹ ਬੱਚਿਆਂ ਨੂੰ ਪੜ੍ਹਾਉਣਾ ਪਸੰਦ ਕਰਨਗੇ, ਪਰ ਕਿਸਮਤ ਸੀ ਕਿ ਉਹਨਾਂ ਨੇ ਰਾਜਨੀਤਿਕ ਖੇਤਰ ਨੂੰ ਚੁਣਿਆ। ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਇਹ ਜਿਮਨੀ ਚੋਣ ਹੋਈ ਹੁੰਦੀ ਹੈ ਤਾਂ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਲਗਾਤਾਰ ਵੀਹ ਦਿਨ ਡੇਰੇ ਲਗਾ ਕੇ ਬੈਠੇ ਰਹੇ ਗਿੱਦੜਬਾਹਾ ਦੇ ਵਿੱਚ। ਅਕਾਲੀ ਦਲ ਲਈ ਉਹ ਸਥਿਤੀ ਇਹ ਸੀ, ਕਰੋ ਜਾਂ ਮਰੋ। ਅਕਾਲੀ ਦਲ ਨੇ ਪੂਰੀ ਆਪਣੀ ਤਾਕਤ ਉੱਥੇ ਝੋਕ ਦਿੱਤੀ। ਅਕਾਲੀ ਦਲ ਦੀ ਪੰਜਾਬ ਤੋਂ ਪੂਰੀ ਲੀਡਰਸ਼ਿਪ ਉੱਥੇ ਰਹੀ ਔਰ ਇੱਕ ਨੇੜਲੇ ਮੁਕਾਬਲੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਜਿਹੜੇ ਹੈਗੇ ਨੇ ਦੀਪਕ ਕੁਮਾਰ ਗਰਗ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਔਰ ਅਕਾਲੀ ਦਲ ਦੇ ਇਕਲੌਤੇ ਵਿਧਾਇਕ ਦੇ ਤੌਰ ਤੇ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਦੇ ਨੇ। ਇਸ ਤੋਂ ਬਾਅਦ ਬਾਦਲ ਪਰਿਵਾਰ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਮਜ਼ਬੂਤ ਦਾਅਵੇਦਾਰੀ ਦੇ ਰੂਪ ਦੇ ਵਿੱਚ ਉੱਭਰਦੀ ਹੈ ਔਰ ਇਸ ਜਿਮਨੀ ਚੋਣ ਦੀ ਜਿੱਤ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਜਿਹੜਾ ਹੈਗਾ ਪੰਜਾਬ ਦੀ ਸਿਆਸੀ ਸਫਾਂ ਦੇ ਵਿੱਚ ਵੱਡੇ ਨੇਤਾ ਦੇ ਤੌਰ ਤੇ ਉੱਭਰਦਾ ਹੈ। ਇਸ ਵੇਲੇ ਵੀ ਪੰਜਾਬ ਦੇ ਵਿੱਚੋਂ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਉੱਥੋਂ ਦੇ ਵਿਧਾਇਕ ਜਿਹੜੇ ਤੀਸਰੀ ਵਾਰ ਚੁਣੇ ਗਏ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਤੋਂ ਹੁਣ ਐਮਪੀ ਬਣ ਚੁੱਕੇ ਨੇ। ਐਮਪੀ ਬਣਨ ਤੋਂ ਬਾਅਦ ਉਹਨਾਂ ਦੀ ਸੀਟ ਖਾਲੀ ਹੋ ਚੁੱਕੀ ਹੈ। ਅਕਾਲੀ ਦਲ ਇਸ ਵੇਲੇ ਹਾਸ਼ੀਏ ਤੇ ਹੈ। ਅਕਾਲੀ ਦਲ ਕੋਲ ਮਹਿਜ ਇਸ ਵੇਲੇ ਦੋ ਸੀਟਾਂ ਨੇ, ਤਿੰਨ ਜਿੱਤੇ ਸੀ। ਬੀਤੇ ਦਿਨ ਬੰਗਾ ਤੋਂ ਜਿਹੜੇ ਵਿਧਾਇਕ ਸੀ ਸੁਖਵਿੰਦਰ ਸਿੰਘ ਸੁੱਖੀ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਇੱਕ ਵਿਧਾਇਕ ਪਹਿਲਾਂ ਹੀ ਮਨਪ੍ਰੀਤ ਸਿੰਘ ਅਯਾਲੀ ਜਿਹੜੇ ਦਾਖਾ ਤੋਂ ਵਿਧਾਇਕ ਨੇ ਉਹ ਨਾਰਾਜ਼ ਚੱਲ ਰਹੇ ਨੇ। ਮਜੀਠਾ ਤੋਂ ਵਿਧਾਇਕ ਜਿਹੜੇ ਹੈਗੇ ਨੇ ਉਹ ਜਿਹੜੇ ਹੈਗੇ ਨੇ ਅਕਾਲੀ ਦਲ ਦੇ ਮਹਿਜ ਇੱਕ ਇਹੋ ਜਿਹੇ ਨੇਤਾ ਬਣੇ ਨੇ ਜਿਹੜੇ ਆ ਪਾਰਟੀ ਦੇ ਅੰਦਰ ਵਿਧਾਨ ਸਭਾ ਦੇ ਵਿੱਚ ਗੱਲ ਰੱਖ ਰਹੇ ਨੇ। ਜਿਵੇਂ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਅਕਾਲੀ ਦਲ ਲਈ ਗਿੱਦੜਬਾਹਾ ਸੀਟ ਕਾਫੀ ਅਹਿਮੀਅਤ ਰੱਖਣ ਵਾਲੀ ਰਹਿੰਦੀ ਹੈ, ਸਿਆਸੀ ਆਕਸੀਜਨ ਵਾਲੀ ਰਹਿੰਦੀ ਹੈ, ਤੇ ਇਸ ਵੇਲੇ ਵੀ ਅਕਾਲੀ ਦਲ ਦੀ ਪੂਰੀ ਟੇਕ ਗਿੱਦੜਬਾਹਾ ਸੀਟ ਤੇ ਲੱਗੀ ਹੋਈ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਹਲਕਿਆਂ ਦੇ ਪਿੰਡਾਂ ਦਾ ਲਗਾਤਾਰ ਦੌਰਾ ਕਰ ਰਹੇ ਨੇ ਔਰ ਹਲੇ ਉਮੀਦਵਾਰ ਦਾ ਬੇਸ਼ੱਕ ਐਲਾਨ ਨਹੀਂ ਕੀਤਾ ਗਿਆ, ਪਰ ਚਰਚਾ ਹੈ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਨੇ। ਜੇਕਰ ਸ਼੍ਰੋਮਣੀ ਅਕਾਲੀ ਦਲ ਗਿੱਦੜਬਾਹਾ ਸੀਟ ਤੇ ਆਪਣੀ ਪੈਂਠ ਮੁੜ ਕਾਮਯਾਬ ਕਰਨ ਦੇ ਵਿੱਚ ਜਿਹੜਾ ਹੈਗਾ ਉਹ ਸਾਬਤ ਹੁੰਦਾ ਹੈ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਲਈ ਥੋੜੇ ਪੈਰ ਲੱਗ ਸਕਦੇ ਨੇ। ਜੇਕਰ ਫਿਰ ਵੀ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਹਾਰ ਹੋਇਆ, ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋਈ ਆ, ਤਾਂ ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਦੇ ਵਿੱਚ ਅੰਦਰ ਡੈਮੇਜ ਜਿਹੜਾ ਹੈਗਾ ਉਹ ਆਇਆ, ਵੱਖਰੇ ਧੜੇ ਬਣੇ ਨੇ। ਇੱਕ ਧੜਾ ਅਕਾਲੀ ਦਲ ਦੇ ਪ੍ਰਧਾਨ ਨੂੰ ਹਟਾਉਣ ਦੀ ਲਗਾਤਾਰ ਮੰਗ ਕਰ ਰਿਹਾ ਹੈ। ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵੀ ਹੈ ਕਿ ਜਿਸ ਤਰੀਕੇ ਦੀਆਂ ਉਸ ਆਪਣੀ ਸਰਕਾਰ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਿਹੜੇ ਗੁਨਾਹ ਹੋਏ, ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਨੂੰ ਲੈ ਕੇ ਇੱਕ ਪੱਤਰ ਵੀ ਲਿਖ ਦਿੱਤਾ ਗਿਆ ਤਾਂ ਉਸ ਤੇ ਵੀ ਜਿਹੜੀ ਹੈ ਪੰਜਾਬ ਦੀ ਨਜ਼ਰ ਹੈ। ਪਰ ਸਭ ਤੋਂ ਅਹਿਮ ਗੱਲ ਹੈ ਕਿ ਗਿੱਦੜਬਾਹਾ ਸੀਟ ਤੇ ਇਸ ਵੇਲੇ ਲੋਕਾਂ ਦੀ ਨਜ਼ਰ ਬਣੀ ਹੋਈ ਹੈ। ਉੱਨੀ ਸੌ ਸਤਾਹਠ ਦੇ ਵਿੱਚ ਮਰਹੂਮ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਕਾਂਗਰਸ ਦੀ ਟਿਕਟ ਤੋਂ ਉੱਥੋਂ ਵਿਧਾਇਕ ਬਣਦੇ ਨੇ ਔਰ ਕਾਂਗਰਸ ਦੇ ਪੂਰੀ ਜਿਹੜੀ ਹੈਗੀ ਪੇਂਡੂ ਸੀਟ ਤੇ ਉੱਥੇ ਕਾਂਗਰਸ ਦਾ ਝੰਡਾ ਬੁਲੰਦ ਕਰਨ ਦੇ ਵਿੱਚ ਕਾਮਯਾਬ ਰਹਿੰਦੇ ਨੇ। ਪਰ ਉੱਨੀ ਸੌ ਉਣਹੱਤਰ, ਉੱਨੀ ਸੌ ਬਹੱਤਰ, ਉੱਨੀ ਸੌ ਸਤੱਤਰ, ਉੱਨੀ ਸੌ ਅੱਸੀ ਔਰ ਉੱਨੀ ਸੌ ਪਚਾਸੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਲਗਾਤਾਰ ਪੰਜ ਵਾਰ ਇੱਥੋਂ ਵਿਧਾਇਕ ਚੁਣੇ ਜਾਂਦੇ ਨੇ ਔਰ ਉੱਨੀ ਸੌ ਅੱਸੀ ਔਰ ਉੱਨੀ ਸੌ ਪਚਾਸੀ ਦੇ ਵਿੱਚ ਬੜਾ ਨੇੜਲਾ ਮੁਕਾਬਲਾ ਉਹਨਾਂ ਦਾ ਆਵਾਜ਼ੇ ਪੰਜਾਬ ਦੇ ਨਾਲ ਜਾਣੇ ਜਾਂਦੇ ਜਗਮੀਤ ਸਿੰਘ ਬਰਾੜ ਦੇ ਨਾਲ ਹੋਇਆ ਸੀ। ਔਰ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਰਘਵੀਰ ਸਿੰਘ ਪ੍ਰਧਾਨ ਐਮਐਲਏ ਚੁਣੇ ਗਏ ਸੀ ਤਾਂ ਉਹਨਾਂ ਦੀ ਸੀਟ ਖਾਲੀ ਹੋਣ ਤੋਂ ਬਾਅਦ ਪਹਿਲੀ ਵਾਰ ਗਿੱਦੜਬਾਹਾ ਸੀਟ ਤੇ ਜਿਹੜੀ ਹੈਗੀ ਜਿਮਨੀ ਚੋਣ ਹੋਈ ਸੀ। ਕਾਫੀ ਰੌਚਕ ਇੱਥੇ ਤੱਥ ਵੀ ਨੇ। ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਫਰੀਦਕੋਟ ਹਲਕੇ ਦੀਆਂ, ਤਾਂ ਉਸ ਸਮੇਂ ਵੀ ਗਿੱਦੜਬਾਹਾ ਹਲਕਾ ਫਰੀਦਕੋਟ ਦਾ ਹਿੱਸਾ ਹੀ ਸੀ, ਹੁਣ ਵੀ ਫਰੀਦਕੋਟ ਦਾ ਹਿੱਸਾ ਹੈ। ਤਾਂ ਉਸ ਸਮੇਂ ਬਬਲੀ ਬਰਾੜ ਜਿਹੜੇ ਹੈਗੇ ਨੇ ਕਾਂਗਰਸ ਤੋਂ ਜਿਹੜੇ ਹੈਗੇ ਨੇ ਉਮੀਦਵਾਰ ਸੀ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਔਰ ਜਗਮੀਤ ਸਿੰਘ ਬਰਾੜ ਜਿਹੜੇ ਹੈਗੇ ਨੇ ਉਹ ਆਜ਼ਾਦ ਆਪਣੀ ਕਿਸਮਤ ਅਜਮਾ ਰਹੇ ਸੀ। ਦੋ ਲੱਖ ਅੱਸੀ ਹਜ਼ਾਰ ਦੇ ਨੇੜੇ ਵੋਟਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੂੰ ਪਈਆਂ ਸੀ, ਢਾਈ ਲੱਖ ਦੇ ਵੋਟ ਜਿਹੜੀ ਹੈਗੀ ਉਸ ਵੇਲੇ ਬਬਲੀ ਬਰਾੜ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ। ਔਰ ਜਗਮੀਤ ਸਿੰਘ ਬਰਾੜ ਨੇ ਮਾਲਵੇ ਦੀ ਸਿਆਸਤ ਨੂੰ ਬਦਲਿਆ ਸੀ। ਮਾਲਵੇ ਦੀ ਸਿਆਸਤ ਨੂੰ ਬਦਲਦੇ ਹੋਏ ਤਕਰੀਬਨ ਤਕਰੀਬਨ ਦੋ ਲੱਖ ਦੇ ਨੇੜੇ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ। ਔਰ ਉੱਨੀ ਸੌ ਜਦੋਂ ਅਠਾਨਵੇਂ ਦੇ ਵਿੱਚ ਮੁੜ ਵਾਜਪਾਈ ਸਰਕਾਰ ਦੇ ਡਿੱਗਣ ਤੋਂ ਬਾਅਦ ਮੁੜ ਚੋਣ ਹੁੰਦੀ ਹੈ ਤਾਂ ਉਸ ਵੇਲੇ ਜਗਮੀਤ ਸਿੰਘ ਬਰਾੜ ਕਾਂਗਰਸ ਦੀ ਟਿਕਟ ਤੋਂ ਉਮੀਦਵਾਰ ਬਣਾਏ ਜਾਂਦੇ ਨੇ ਔਰ ਬੇਹੱਦ ਨੇੜਲਾ ਮੁਕਾਬਲਾ ਉਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੁੰਦਾ ਹੈ, ਕਿਉਂਕਿ ਉਸ ਵੇਲੇ ਅਕਾਲੀ ਦਲ ਦੀ ਵਜ਼ਾਰਤ ਸੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਔਰ ਪੂਰਾ ਦਾਰੋਮਦਾਰ ਜਿਹੜਾ ਹੈਗਾ ਅਕਾਲੀ ਦਲ ਦਾ ਟੇਕ ਜਿਹੜੀ ਹੈਗੀ ਆ ਉਹ ਫਰੀਦਕੋਟ ਸੀਟ ਤੇ ਲੱਗੀ ਹੋਈ ਸੀ। ਜਗਮੀਤ ਸਿੰਘ ਬਰਾੜ ਬੜੇ ਨੇੜਲੇ ਮੁਕਾਬਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਹਾਰ ਜਾਂਦੇ ਨੇ। ਪਰ ਤੇਰਾਂ ਮਹੀਨਿਆਂ ਦੀ ਸਰਕਾਰ ਦੇ ਬਾਅਦ ਜਿਹੜਾ ਹੈਗਾ ਉੱਨੀ ਸੌ ਜਦੋਂ ਨੜਿਨਵੇਂ ਦੇ ਵਿੱਚ ਚੋਣਾਂ ਹੁੰਦੀਆਂ ਨੇ, ਫਿਰ ਪੰਜਾਬ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ ਨੇ, ਤਾਂ ਉਸ ਵੇਲੇ ਜਗਮੀਤ ਸਿੰਘ ਬਰਾੜ ਸੁਖਬੀਰ ਸਿੰਘ ਬਾਦਲ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਤਕਰੀਬਨ ਪੈਂਤੀ ਸੌ ਵੋਟ ਦਾ ਉਸ ਵੇਲੇ ਮਾਰਜਨ ਸੀ। ਔਰ ਵੱਡੀ ਗੱਲ ਸੀ ਕਿ ਉਸ ਵੇਲੇ ਅਕਾਲੀ ਦਲ ਦਾ ਜਿਹੜਾ ਕਿਲ੍ਹਾ ਸੀ, ਗਿੱਦੜਬਾਹਾ ਨੂੰ ਅਕਾਲੀ ਦਲ ਦਾ ਕਿਲ੍ਹਾ ਮੰਨਿਆ ਜਾਂਦਾ, ਜਗਮੀਤ ਸਿੰਘ ਬਰਾੜ ਉਸ ਦੇ ਵਿੱਚ ਸੰਨ ਲਗਾਉਣ ਦੇ ਵਿੱਚ ਕਾਮਯਾਬ ਰਹੇ ਸੀ। ਤਕਰੀਬਨ ਸੋਲਾਂ ਸੌ ਤੋਂ ਵੱਧ ਵੋਟਾਂ ਜਿਹੜੀਆਂ ਜਗਮੀਤ ਸਿੰਘ ਬਰਾੜ ਦੇ ਸੁਖਬੀਰ ਸਿੰਘ ਮੁਕਾਬਲੇ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਵੱਧ ਮਿਲੀਆਂ ਸੀ ਔਰ ਇਹੀ ਵਜ੍ਹਾ ਸੀ ਕਿ ਸੁਖਬੀਰ ਸਿੰਘ ਬਾਦਲ ਕੋਟਕਪੂਰਾ ਔਰ ਗਿੱਦੜਬਾਹਾ ਦੇ ਵਿੱਚ ਵੋਟਾਂ ਘਟਣ ਦੇ ਚੱਲਦਿਆਂ ਜਿਹੜਾ ਹੈਗਾ ਜਗਮੀਤ ਸਿੰਘ ਬਰਾੜ ਤੋਂ ਚੋਣ ਹਾਰ ਗਏ ਸੀ ਔਰ ਉੱਨੀ ਸੌ ਛਿਆਨਵੇਂ, ਉੱਨੀ ਸੌ ਅਠਾਨਵੇਂ ਔਰ ਉੱਨੀ ਸੌ ਨੜਿਨਵੇਂ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਗਿੱਦੜਬਾਹਾ ਹਲਕੇ ਤੋਂ ਜਿਹੜਾ ਕਾਂਗਰਸ ਜਿੱਤਦੀ ਰਹੀ, ਪਰ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਜਿੱਤਦਾ ਰਿਹਾ। ਜੇਕਰ ਅਸੀਂ ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ ਤਾਂ ਇਹ ਅਕਾਲੀ ਦਲ ਲਈ ਬਹੁਤ ਵੱਡਾ ਸੈਟਬੈਕ ਸੀ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਤਾਂ ਮਨਪ੍ਰੀਤ ਸਿੰਘ ਬਾਦਲ ਪੰਜਾਬ ਦੇ ਫਾਈਨਾਂਸ ਮਿਨਿਸਟਰ ਬਣਦੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀਆਂ ਕੁਝ ਗੱਲਾਂ ਨੂੰ ਲੈ ਕੇ ਅਸਹਿਮਤੀ ਬਣਦੀ ਆ ਔਰ ਜਿਸ ਦੇ ਚੱਲਦੇ ਆਏ ਦਿਨ ਜਿਹੜਾ ਹੈਗਾ ਸੁਰਖੀਆਂ ਵੀ ਅਖਬਾਰਾਂ ਦੀਆਂ ਬਣਦੀਆਂ ਰਹੀਆਂ ਕਿ ਕੁਝ ਜਿਹੜੀਆਂ ਹੈਗੀਆਂ ਰਾਇਲਟੀ ਹੈਗੀਆਂ ਜਾਂ ਕੁਝ ਸਰਕਾਰੀ ਸਹੂਲਤਾਂ ਹੈਗੀਆਂ ਜਾਂ ਸਰਕਾਰ ਦੇ ਵਿੱਚ ਚੱਲਦਿਆਂ ਬਹੁਤ ਸਾਰੇ ਅਜਿਹੇ ਪ੍ਰੋਗਰਾਮ ਸੀ ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਉਸ ਸਮੇਂ ਦੇ ਫਾਈਨਾਂਸ ਮਿਨਿਸਟਰ ਜਿਹੜੇ ਮਨਪ੍ਰੀਤ ਸਿੰਘ ਬਾਦਲ ਸੀ, ਉਹਨਾਂ ਦੇ ਵਿੱਚ ਕਈ ਗੱਲਾਂ ਨੂੰ ਲੈ ਕੇ ਅਸਹਿਮਤੀ ਸੀ, ਜਿਸ ਦੇ ਚੱਲਦਿਆਂ ਲਗਾਤਾਰ ਤਕਰਾਰਬਾਜ਼ੀ ਅਜਿਹੇ ਰੂਪ ਦੇ ਵਿੱਚ ਵਧੀ ਕਿ ਦੋ ਹਜ਼ਾਰ ਦਸ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਜਾਂਦਾ ਔਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਆਪਣੀ ਪੀਪੀ people's party of Punjab ਬਣਾਉਣ ਦਾ ਐਲਾਨ ਕਰ ਦਿੰਦੇ ਨੇ ਔਰ ਮਾਘੀ ਦੇ ਮੇਲੇ ਤੇ ਹੋਏ ਵੱਡੇ ਇਕੱਠ ਨੇ ਅਕਾਲੀ ਦਲ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ। ਮਨਪ੍ਰੀਤ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਉਹ ਜਿਮਨੀ ਜਿਹੜੀ ਚੋਣ ਹੈਗੀ ਆ, ਵਿਧਾਨ ਸਭਾ ਦੀ ਚੋਣ ਹੈਗੀ ਆ, ਜਿਹੜੀ ਜਿਮਨੀ ਚੋਣ ਜਿੱਤੇ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ, ਉਹ ਗਿੱਦੜਬਾਹਾ ਤੋਂ ਆਪਣੀ ਸੀਟ ਦੁਬਾਰਾ ਲੜਨਗੇ। ਗਿੱਦੜਬਾਹਾ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਮੁਕਾਬਲਾ ਉਹਨਾਂ ਦੇ ਨਾਲ ਉਸ ਵੇਲੇ ਦੇ ਯੂਥ ਕਾਂਗਰਸ ਦੇ ਵੱਡੇ ਨੇਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਹੁੰਦਾ ਹੈ। ਸੰਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਣਦੇ ਨੇ ਔਰ ਮਨਪ੍ਰੀਤ ਸਿੰਘ ਬਾਦਲ ਪੀਪੀ ਦੇ ਬਤੌਰ ਪ੍ਰਧਾਨ ਜਿਹੜੇ ਹੈਗੇ ਨੇ ਮੌੜ ਔਰ ਗਿੱਦੜਬਾਹਾ ਹਲਕੇ ਤੋਂ ਆਪਣੀ ਸਿਆਸੀ ਕਿਸਮਤ ਅਜਮਾਉਂਦੇ ਨੇ। ਰਾਜਾ ਵੜਿੰਗ ਇਸ ਸੀਟ ਤੇ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਤਕਰੀਬਨ ਤਕਰੀਬਨ ਇੱਕ ਲੰਬਾ ਸਮਾਂ, ਇੱਕ ਲੰਬੇ ਦਹਾਕੇ, ਕਈ ਦਹਾਕਿਆਂ ਤੋਂ ਬਾਅਦ, ਬਾਨਵੇਂ ਤੋਂ ਬਾਅਦ ਕਹਿ ਲਈਏ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਤਕਰੀਬਨ ਵੀਹ ਸਾਲਾਂ ਦੇ ਵਿੱਚ ਕਾਂਗਰਸ ਇਸ ਕਿਲੇ ਨੂੰ ਦੁਬਾਰਾ ਫਤਿਹ ਕਰਦੀ ਆ। ਔਰ ਉੱਨੀ ਇਸ ਤੋਂ ਪਹਿਲਾਂ ਕਾਂਗਰਸ ਉੱਨੀ ਸੌ ਸਤਾਹਠ ਦੇ ਵਿੱਚ ਜਿੱਤੀ ਸੀ, ਜਦੋਂ ਹਰਚਰਨ ਸਿੰਘ ਬਰਾੜ ਕਾਂਗਰਸ ਦੀ ਟਿਕਟ ਤੋਂ ਲੜੇ ਸੀ ਔਰ ਇਸ ਤੋਂ ਬਾਅਦ ਬੇਅੰਤ ਸਿੰਘ ਦੇ ਜਦੋਂ ਕਤਲ ਹੋ ਜਾਂਦਾ, ਇਸ ਤੋਂ ਬਾਅਦ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਵੀ ਬਣਾਇਆ ਗਿਆ ਸੀ। ਤਾਂ ਵੀਹ ਸਾਲਾਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਗਿੱਦੜਬਾਹਾ ਸੀਟ ਤੋਂ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਔਰ ਉਸ ਵੇਲੇ ਮਨਪ੍ਰੀਤ ਬਾਦਲ ਦੂਸਰੇ ਨੰਬਰ ਔਰ ਅਕਾਲੀ ਦਲ ਦੇ ਉਮੀਦਵਾਰ ਤੀਸਰੇ ਨੰਬਰ ਤੇ ਰਹਿੰਦੇ ਨੇ। ਇਹ ਕਾਫੀ ਅਹਿਮ ਘਟਨਾ ਸੀ ਪੰਜਾਬ ਦੀ ਸਿਆਸਤ ਦੇ ਵਿੱਚ ਕਿ ਅਕਾਲੀ ਦਲ ਜਿਹਦਾ ਗੜ੍ਹ ਸੀ ਉਥੋਂ ਅਕਾਲੀ ਦਲ ਤੀਸਰੇ ਨੰਬਰ ਤੇ ਰਿਹਾ ਹੋਵੇ। ਇਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੁਬਾਰਾ ਗਿੱਦੜਬਾਹਾ ਤੋਂ ਚੋਣ ਲੜਦੇ ਨੇ। ਉਸ ਵੇਲੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਔਰ ਤਕਰੀਬਨ ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਸਤਾਰਾਂ ਦੀ ਗੱਲ ਕਰੀਏ ਤਾਂ ਤਰੇਹਠ ਹਜ਼ਾਰ ਪੰਜ ਸੌ ਵੋਟਾਂ ਜਿਹੜੀਆਂ ਆਈਆਂ ਰਾਜਾ ਵੜਿੰਗ ਦੇ ਹਿੱਸੇ ਆਈਆਂ ਸੀ ਔਰ ਸੰਤਾਲੀ ਹਜ਼ਾਰ ਦੋ ਸੌ ਅਠਾਸੀ ਵੋਟਾਂ ਡਿੰਪੀ ਢਿੱਲੋਂ ਦੇ ਹਿੱਸੇ ਆਈਆਂ ਸੀ ਔਰ ਆਮ ਆਦਮੀ ਪਾਰਟੀ ਦੇ ਹਿੱਸੇ ਪੱਚੀ ਹਜ਼ਾਰ ਤਿੰਨ ਸੌ ਚੌਂਤੀ ਵੋਟਾਂ ਆਈਆਂ ਸੀ। ਤਾਂ ਦੋ ਹਜ਼ਾਰ ਬਾਈ ਦਾ ਬੜਾ ਨੇੜਲਾ ਮੁਕਾਬਲਾ ਰਿਹਾ।
ਮੁਕਾਬਲਾ ਇਸ ਕਰਕੇ ਕਿ ਅਪ ਡਾਊਨ ਲਗਾਤਾਰ ਜਦੋਂ ਟ੍ਰੈਂਡ ਚੱਲ ਰਹੇ ਸੀ, ਜਦੋਂ ਗਿਣਤੀ ਹੋ ਰਹੀ ਸੀ, ਤਾਂ ਸੈਂਕੜੇ ਵੋਟਾਂ ਦੇ ਨਾਲ, ਕੁਝ ਵੋਟਾਂ ਦੇ ਫਰਕ ਦੇ ਨਾਲ ਜਿਹੜੀ ਹੈਗੀ ਹੈ ਗਿਣਤੀ ਉੱਪਰ ਥੱਲੇ ਹੁੰਦੀ ਰਹੀ ਸੀ ਔਰ ਆਖਰੀ ਬੂਥ ਗਿਣਨ ਤੱਕ ਜਿਹੜੀਆਂ ਸਾਰੇ ਲੋਕਾਂ ਦੇ ਉੱਥੋਂ ਦੇ ਵੋਟਰਾਂ ਦੇ ਸਾਹ ਰੁਕੇ ਹੋਏ ਸੀ ਔਰ ਲਗਾਤਾਰ ਨਜ਼ਰਸਾਨੀ ਇਸ ਗੱਲ ਤੇ ਸੀ ਕਿ ਕੌਣ ਜਿੱਤੇਗਾ। ਔਰ ਇੱਕ ਵਾਰ ਤਾਂ ਰਾਜਾ ਵੜਿੰਗ ਲਗਾਤਾਰ ਕਾਫੀ ਪਿੱਛੇ ਚਲੇ ਗਏ ਸੀ, ਲੱਗ ਰਿਹਾ ਸੀ ਕਿ ਡਿੰਪੀ ਢਿੱਲੋਂ ਜਿਹੜੇ ਕਿ ਆਪਣੀ ਰਵਾਇਤੀ ਸੀਟ ਅਕਾਲੀ ਦਲ ਦੀ ਹੈ ਉਸ ਨੂੰ ਫਤਿਹ ਕਰਨ ਦੇ ਵਿੱਚ ਕਾਮਯਾਬ ਰਹਿਣਗੇ। ਤਾਂ ਇੱਕ ਨੇੜਲਾ ਮੁਕਾਬਲਾ ਸੀ ਡਿੰਪੀ ਢਿੱਲੋਂ ਔਰ ਰਾਜਾ ਵੜਿੰਗ ਰਾਜਾ ਵੜਿੰਗ ਦੇ ਵਿਚਕਾਰ। ਪੰਜਾਹ ਹਜ਼ਾਰ ਨੌ ਸੌ ਅਠਾਨਵੇਂ ਵੋਟਾਂ ਜਿਹੜੀਆਂ ਰਾਜਾ ਵੜਿੰਗ ਨੂੰ ਮਿਲਦੀਆਂ ਨੇ, ਤਕਰੀਬਨ ਪੈਂਤੀ ਦਸ਼ਮਲਵ ਸੰਤਾਲੀ ਫੀਸਦ ਜਿਹੜੀ ਹੈ ਵੋਟਾਂ ਦਾ ਹਿੱਸਾ ਰਿਹਾ ਔਰ ਡਿੰਪੀ ਢਿੱਲੋਂ ਨੂੰ ਉਣੰਜਾ ਹਜ਼ਾਰ ਛੇ ਸੌ ਅੜਤਾਲੀ ਵੋਟਾਂ ਮਿਲਦੀਆਂ ਨੇ, ਚੌਂਤੀ ਦਸ਼ਮਲਵ ਤਰਵੰਜਾ ਫੀਸਦ ਜਿਹੜੀਆਂ ਵੋਟਾਂ ਰਹੀਆਂ। ਔਰ ਪ੍ਰਿਤਪਾਲ ਸ਼ਰਮਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਅਠੱਤੀ ਹਜ਼ਾਰ ਅੱਠ ਸੌ ਇਕਿਆਸੀ ਵੋਟਾਂ ਉਹਨਾਂ ਨੂੰ ਮਿਲਦੀਆਂ ਨੇ ਔਰ ਤਕਰੀਬਨ ਸਤਾਈ ਫੀਸਦ ਵੋਟਾਂ ਜਿਹੜੀਆਂ ਹੈਗੀਆਂ ਔਸਤਨ ਜਿਹੜੇ ਉਹਨਾਂ ਦੇ ਹਿੱਸੇ ਆਉਂਦੀਆਂ ਨੇ। ਤਾਂ ਹੁਣ ਦੁਬਾਰਾ ਜਿਮਨੀ ਚੋਣ ਜਿਹੜੀ ਹੈਗੀ ਆ ਸਿਰ ਤੇ ਹੈ ਗਿੱਦੜਬਾਹਾ ਦੀ। ਅਕਾਲੀ ਦਲ ਦਾ ਪੂਰਾ ਦਾਰਮਦਾਰ ਹੈ ਕਿ ਉਸ ਸੀਟ ਤੇ, ਅਕਾਲੀ ਦਲ ਦੀ ਰਵਾਇਤੀ ਸੀਟ ਤੇ, ਪੁਸ਼ਤੈਨੀ ਸੀਟ ਤੇ ਜਿਹੜਾ ਹੈਗਾ ਝੰਡਾ ਬੁਲੰਦ ਕੀਤਾ ਜਾਵੇ। ਰਾਜਾ ਵੜਿੰਗ ਵੀ ਇਸ ਸੀਟ ਤੇ ਆਪਣੀ ਦਾਅਵੇਦਾਰੀ ਪੂਰੀ ਠੋਕ ਰਹੇ ਨੇ, ਕਿਉਂਕਿ ਪੰਜਾਬ ਕਾਂਗਰਸ ਦੀ ਇਸ ਵੇਲੇ ਉਹ ਪ੍ਰਧਾਨ ਨੇ, ਐਮਪੀ ਨੇ ਲੁਧਿਆਣਾ ਤੋਂ ਔਰ ਗਾਂਧੀ ਪਰਿਵਾਰ ਦੇ ਕਾਫੀ ਨੇੜੇ ਨੇ ਔਰ ਉਹ ਆਪਣੇ ਆਪ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਤੌਰ ਤੇ ਵੀ ਪੇਸ਼ ਕਰਨਾ ਚਾਹਣਗੇ ਇਸ ਵਕਾਰੀ ਸੀਟ ਤੇ ਲਗਾਤਾਰ ਚੌਥੀ ਵਾਰ ਜਿੱਤ ਦਰਜ ਕਰਕੇ। ਤਾਂ ਇਹ ਪੂਰਾ ਘਟਨਾਕ੍ਰਮ ਅਸੀਂ ਤੁਹਾਨੂੰ ਗਿੱਦੜਬਾਹਾ ਸੀਟ ਦਾ ਦਿਖਾਇਆ। ਹਾਲਾਂਕਿ ਆਖਰੀ ਫੈਸਲਾ ਲੋਕਤੰਤਰ ਦੇ ਵਿੱਚ ਲੋਕਾਂ ਦਾ ਹੁੰਦਾ ਹੈ, ਲੋਕ ਕਿਸ ਨੂੰ ਚੁਣਨਗੇ, ਕਿਹੜੇ ਮੁੱਦਿਆਂ ਨੂੰ ਚੁਣਨਗੇ, ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਹੋਵੇਗੀ ਔਰ ਕਿਹੜੇ ਲੀਡਰ ਦੀ ਉੱਥੋਂ ਕਿਸਮਤ ਚਮਕੇਗੀ ਔਰ ਕਿਹੜੇ ਲੋਕ ਲੀਡਰ ਨੂੰ ਲੋਕ ਪਸੰਦ ਕਰਨਗੇ। ਤਾਂ ਇਹ ਖਾਸ ਪ੍ਰੋਗਰਾਮ ਦੇ ਵਿੱਚ ਸਿਆਸੀ ਝਰੋਖੇ ਦੇ ਵਿੱਚ ਅਸੀਂ ਤੁਹਾਨੂੰ ਅੱਜ ਗਿੱਦੜਬਾਹਾ ਸੀਟ ਦਾ ਜ਼ਿਕਰ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਹੋਰ ਸੀਟ ਦਾ ਵੀ ਜ਼ਿਕਰ ਕਰਾਂਗੇ ਕਿ ਉੱਥੋਂ ਦੇ ਬਦਲੇ ਹੋਏ ਹਾਲਾਤ ਔਰ ਉੱਥੋਂ ਦੀਆਂ ਬਦਲੀਆਂ ਹੋਈਆਂ ਘਟਨਾਵਾਂ ਨੇ ਕਿਵੇਂ ਪੰਜਾਬ ਦੀ ਸਿਆਸਤ ਨੂੰ ਬਦਲਿਆ। ਧੰਨਵਾਦ।